ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਅੱਜ ਚੱਲੇ ਆ ਸ਼੍ਰੀ ਮਾਤਾ ਨੈਣਾ ਦੇਵੀ, ਹਨਾ ਪ੍ਰਿੰਸ?
ਹਾਂਜੀ।
ਨੈਣਾ ਦੇਵੀ ਚੱਲੇ ਆ ਜੀ।
ਹਾਂਜੀ।
ਤੇ ਅਸੀਂ ਆਪਾਂ ਬੈਠੇ ਆ ਜੀ ਪ੍ਰਿੰਸ ਦੇ ਮਾਮੂ ਨਾਲ ਤੇ ਹਰਦੀਪ ਤੇ ਬਾਕੀ ਫੈਮਿਲੀ, ਨਿਆਣੇ ਹੁੰਦੇ ਆ। ਜੀ ਅਸੀਂ ਆਪਾਂ ਇੱਥੋਂ ਹਿਮਾਚਲ ਚ ਐਂਟਰ ਕਰ ਜਾਣਾ। ਇਹ ਆਪਣਾ ਟੋਲ ਹੈਗਾ ਏ ਹਾਂਜੀ, ਹਿਮਾਚਲ ਦੀ ਐਂਟਰੀ। ਉਹ ਰੇਟ ਲਿਸਟ ਲੱਗੀ ਹੋਈ ਆ ਨਾ। ਬੜਾ ਹੋ ਗਿਆ ਤੂੰ?
ਨਾ, ਮੈਂ ਨਹੀਂ ਜਾਣ ਤੁਰ ਕੇ।
ਤੇਰੀ ਬਹੂ ਤੈਨੂੰ ਘਨੇੜੀ ਚੜ ਕੇ ਲੈ ਜਾਊਗੀ।
ਇਹ ਜਾ ਹੀ ਨਹੀਂ ਸਕਦੇ ਹੈਗੇ। ਇਹਨਾਂ ਤਾਂ ਉੱਥੇ ਬੈਠ ਕੇ ਦੋ ਲੱਖ।
ਕਿਆ ਕਹਿੰਦਾ? ਇੱਧਰ ਨਾਲ
ਤੇਜ਼ ਜਾਂਦੀ ਆਪਣੀ ਗੱਡੀ, ਦਿਖਦਾ ਹੀ ਨਹੀਂ ਜਮਾ। ਮੰਕਾ ਮੰਕਾ ਕਿੱਥੇ ਆ?
ਪਿੱਛੇ ਨੂੰ ਦੇਖ।
ਲੰਘ ਗਿਆ, ਲੰਘ।
ਮੌਕੀ ਲੰਘ ਗਿਆ।
ਮੌਕਾ ਫੇਰ ਵਿੱਚ।
ਉਹ ਓਏ, ਈਗਲ ਉੜਦਾ।
ਚੱਲ।
ਓਏ।
So many monkeys.
ਜਿਸ ਕੰਮ ਵੀ ਆ, ਇੱਕੋ ਹੀ ਚਿਪਸ ਖਾਂਦਾ ਸੀ, ਮੌਂਕੀ ਚੱਕ ਲਈ।
ਉਹ ਦੇਖ।
ਆਦਾ ਕਿੰਨੇ ਹੀ ਆ ਬਈ, ਬੱਲੇ ਬੱਲੇ।
ਓ,
ਆਦਾ ਬਹੁਤ ਆ। ਛੋਟਾ ਜਿਹਾ ਬੇਬੀ ਜਾਂਦਾ,
ਉਹ ਦੇਖ baby monkey.
ਖਾਦੇ ਪਏ।
ਆਦਾ ਬੇਬੀ ਜਾਂਦਾ ਛੋਟਾ ਜਿਹਾ।
Look, baby monkey.
ਉਹ ਬੈਠਾ ਇੱਕ ਅੱਗੇ।
ਆ ਦੇਖ, ਹੋਰ ਆ ਗਿਆ ਬੇਬੀ।
ਮੈਂ ਦੇਖਿਆ।
ਪਤਾ ਨਹੀਂ ਡਰ ਲੱਗਿਆ ਮੇਰਾ ਥੱਲੇ ਨਾ ਆਇਆ।
ਇਹ ਤਾਂ ਬਹੁਤ ਆ। ਹਾਂ, ਇਹ ਤਾਂ ਬਹੁਤ ਬਾਈ, ਬੱਲੇ ਬੱਲੇ।
ਬਰਾਲਾ ਖਾਂਦੇ।
ਇਹ ਤਾਂ ਸੋਹਣੀ, ਇਹ ਤਾਂ ਬਰਾਤ ਹੀ ਉਤਰੀ ਵੀ ਆ ਥੱਲੇ।
ਪਾਲਦੇ ਨਾ ਲੋਕ ਆ ਦੇਖੋ।
ਲੋਕ ਆ।
ਉਹ ਦੇਖ ਬਣਾ।
ਓ ਮਾਈ ਗੋਡ, ਇਹ ਤਾਂ ਬਹੁਤ ਆ ਇੱਥੇ ਦੇ ਤਾਂ।
ਉਹ ਕਰਦੀ ਆ।
ਵਾਹ! ਮਾਮੇ, ਆਸਟ੍ਰੇਲੀਆ ਚ ਮੈਂ ਵੀ ਮਾਊਂਟੇਨ ਚ ਗਿਆ ਵਾ।
ਉਹ ਉੱਪਰ ਗਿਆ।
ਮੈਂ ਸਨੋ ਨੂੰ ਵੀ ਜਾਣਾ।
ਯਾਰ ਮਾਤਾ ਦੇਖ ਲੈ, ਸਹੀ ਗੱਲ ਆ। ਉਹ ਦੇਖੋ, ਉਹ ਦਰਬਾਰ ਮਾਤਾ ਦਾ।
ਭਾਈ, ਉਧਰ ਨੂੰ ਮੁੜਨਾ ਆਪਾਂ ਨੰਗਲ ਡੈਮ ਵਾਲੇ ਪਾਸੇ ਨੂੰ, ਗਾਹਾਂ ਤੇ ਆ ਨਾ ਰਸਤਾ ਉਹਦਾ ਹਨਾ ਇੱਧਰ। ਇੱਕ ਮਿੰਟ ਵੇਟ ਕਰ।
ਵਧੀਆ।
ਪ੍ਰਿੰਸ ਕਿੱਥੇ ਆ ਗਿਆ ਤੂੰ ਦੱਸ? ਪ੍ਰਿੰਸ ਕਿੱਥੇ ਆ ਗਿਆ? ਲਓ ਜੀ, ਪਹੁੰਚ ਗਏ ਜੀ ਮਾਤਾ ਰਾਣੀ ਨੈਣਾ ਦੇਵੀ।
ਨਹੀਂ।
ਲਓ ਜੀ, ਨਿਆਣੇ ਕਹਿੰਦੇ ਆ ਜੀ ਟੇਬਲ ਟ੍ਰੇਨ ਤੇ ਜਾਣਾ, ਤੇ ਹੁਣ ਸਾਰੇ ਜਾਣੇ ਗੱਡੀਆਂ ਲਾਤੀਆਂ ਇੱਥੇ ਉੱਪਰ। ਇਹ ਰੋਡ ਹੈਗਾ ਜੀ ਜਿਹੜਾ ਨੰਗਲ ਡੈਮ ਨੂੰ ਜਾਂਦਾ। ਬਾਕੀ ਫਿਰ ਇੱਥੇ ਆ ਕੇ ਛਕਦੇ ਆ ਪ੍ਰਸ਼ਾਦਾ, ਚਾਹ ਪਾਣੀ ਪੀਵਾਂਗੇ। ਚਲੋ ਚਲੋ ਜੀ, ਟਿਕਟ ਪ੍ਰਾਈਸ ਹੈਗੀ ਆ ਅਡਲਟ 2 ਵੇ 185, ਚਾਈਲਡ 1 ਵੇ ਇਕੱਲਾ 85, adult 1 way 130, child 1 way 60, handicap free ਆ, ਵਿਦ ਇਨਕਲੂਡਡ GST 5%। ਹਾਂਜੀ, ਪ੍ਰਿੰਸ ਲੱਗਾ ਵਾ ਹੁਣ ਮਸਤੀਆਂ ਕਰਨ। ਦਿਖਦਾ ਨਹੀਂ ਮਾੜਾ, ਦਿਖਦਾ ਨਹੀਂ ਨਾ ਗੋਬਿੰਦ ਸਾਗਰ, ਦਰਖਤ ਜੇ ਆ ਜਾਂਦੇ ਆ ਨਾ। ਉੱਪਰ ਤੇ ਦੇਖੂੰਗਾ। ਰੋਪਵੇ ਕਹਿੰਦੇ ਆ, ਆਪਾਂ ਟੰਬਲ ਟ੍ਰੇਨ ਕਹਿ ਦਿੰਦੇ ਆ ਜੀ ਇਹਨੂੰ। ਤੇ ਖੜੇ ਆ ਕਿਊ 'ਚ ਲੱਗੇ ਵੇ ਤੇ ਆ ਦੇਖ ਸਕਦੇ ਆ ਜੀ ਤੁਸੀਂ। ਪ੍ਰਿੰਸ ਬਹੁਤ ਐਕਸਾਈਟਡ ਆ। ਪ੍ਰਿੰਸ ਕਿੰਨਾ ਕੁ ਐਕਸਾਈਟਡ ਦੱਸ ਫਿਰ, ਕਾਹਦੇ ਵਾਸਤੇ?
ਬਹੁਤ ਜ਼ਿਆਦਾ।
ਉਹ ਕੀ ਆ?
ਚਿੰਬੜ ਸਵਾਰੀਆਂ।
ਓ ਮਾਈ ਗੋਡ। ਹੈ
ਸਵਾਰੀਆਂ।
ਆ ਸੈਕੰਡ ਆ ਗਈ।
ਇਹ ਤਾਂ ਛੋਟੀਆਂ।
ਉਹ ਪੁਰਾਣੀਆਂ ਵੀ ਵਿੱਚ ਨਵੀਆਂ ਵੀ ਐਡ ਕਰੀਆਂ ਵੀ ਇਹਨਾਂ ਨੇ ਐਡ ਆਨ। ਲਓ ਜੀ ਆ ਗਈ। ਚੱਲ ਵੀ ਪ੍ਰਿੰਸ, ਪਹਿਲਾਂ ਤੂੰ ਬੈਠ।
ਚਲੋ ਚਲੋ, ਜਲਦੀ ਬੈਠੋ ਜਲਦੀ।
ਲਓ ਜੀ, ਲਓ, ਚਲੋ ਜੀ, ਚਲੋ ਚਲੋ ਚਲੋ।
ਉਹ ਠੀਕ ਆ।
ਪ੍ਰਿੰਸ ਕਿੱਦਾਂ?
ਵਧੀਆ।
ਇੱਧਰ ਦੇਖ ਪਾਪਾ ਵੱਲ।
ਓ ਪ੍ਰਿੰਸ ਹੈਪੀ?
ਕਿੰਨੀ ਦੂਰ ਜਾਂਦੀ।
ਹਾਂ, ਉਹ ਰੌਲੀ ਚੜਾਈ ਪੈਂਦੀ ਹੈ ਨਾ।
ਹਾਂ, ਇਹਨਾਂ ਨੂੰ ਤਾਂ ਚੜਾਈਆਂ ਦਾ ਕਿਆ ਚੱਕਰ ਹੈ ਕਿ ਨਹੀਂ?
ਹਾਂ।
ਉਹ ਦਿਖਦਾ ਗੋਬਿੰਦ ਸਾਗਰ, ਝੀਲ ਆ ਨਾ ਉਹ ਗੋਬਿੰਦ ਸਾਗਰ
ਰੋਡ ਵੀ ਦੇਖਦੇ ਆ ਥੱਲੇ।
ਹੈ।
ਰੋਡ ਵੀ ਦੇਖਦੇ।
ਰੋਡ ਦਿਖਦੇ ਆ।
ਮੈਂ ਡਰਦਾ ਲੱਗਦਾ।
ਹੈ
ਉਹ ਕਹਿੰਦਾ ਡਰਦਾ ਮੇਰੇ ਤੇ ਨਾ ਦੇਖ ਹੁੰਦਾ ਥੱਲੇ ਨੂੰ।
ਮੈਨੂੰ ਲੱਗਦਾ ਨਹੀਂ ਲੱਗਦਾ।
ਦੇਖ ਨਹੀਂ ਹੁੰਦਾ ਹੈਗਾ?
ਨਾ ਨਾ, ਸਵਾਲ ਨਹੀਂ ਪੈਦਾ ਹੁੰਦਾ, ਦੇਖ ਲਓ।
ਹਾਂ, ਕਾਹਦੇ?
ਮਜ਼ਾ ਆ ਰਿਹਾ ਹੈ। ਜੀ ਮੈਂ ਬੜਾ
ਉਹ ਤੇ ਗੋਬਿੰਦ ਸਾਗਰ ਝੀਲ ਦਿਖਦੀ ਹੈ ਨਾ,
ਪਿੱਛੇ ਕਿੰਨਾ ਸੋਹਣਾ ਹੈ।
ਬਹੁਤ ਉੱਚੀ ਆ ਨਾ ਜੇ ਦੇਖਿਆ ਜਾਵੇ। ਜਿਵੇਂ ਅੱਖਾਂ ਵਿੱਚ ਹੀ ਬੈਠਾ ਤੂੰ।
ਨਾ ਨਾ, ਅੱਖਾਂ ਨਹੀਂ ਵਿੱਚ ਆਇਆ ਨਾ, ਥੱਲੇ ਨੂੰ ਹੁੰਦਾ
ਹਾਂ,
ਉਹ ਤੁਸੀਂ ਮੈਨੂੰ ਕਹਿੰਦੇ ਹੁੰਦੇ।
ਉਹ ਇੱਥੇ ਨਹੀਂ ਦੇਖ ਹੁੰਦਾ ਹੈਗਾ।
ਇੱਧਰ
ਉਹ ਜਸਕਾਨਾ ਲਿਖੀ ਹੈਗਾ।
ਆ ਗਈ ਜਸਕਰਨ ਲਈ, ਮਗਰੇ ਆਉਂਦੀ ਹੈ।
ਉਹ
ਮਾਰ ਆਂਦੀ
ਹੈਂ, ਮਗਰੇ ਆਉਂਦੀ ਆ। ਪ੍ਰੀਤ ਕਿੱਥੇ ਆਉਂਦੀ ਆ?
ਆਪਣੀ ਤੋਂ ਉੱਪਰ ਪਹੁੰਚ
ਨਹੀਂ, ਜਸਕਰਨ ਵੀਰੇ ਉਹਨਾਂ ਵਾਲੀ।
ਕੱਲ ਤਾਂ ਦੂਰ ਆ ਉਹ।
ਥੱਲੇ ਆ।
ਪਹੁੰਚ ਗਏ, ਪਹੁੰਚ ਗਏ ਪ੍ਰਿੰਸ ਨਾ।
ਉਹ ਆ ਅੱਜ ਕੋਈ ਚੀਜ਼
ਤੁਸੀਂ ਬਣਾ ਲਿਆ ਵੀਡੀਓ? ਲੈ ਵੀ ਆ ਗਏ ਜਸਕਰਨ ਹੀ, ਜਸ਼ਨਪ੍ਰੀਤ, ਮਨਪ੍ਰੀਤ ਤੇ ਹਰਦੀਪ, ਇਹ ਆਏ ਨੰਬਰ 18 ਚ ਆ ਆਉਂਦੇ ਆ। ਉਹ ਪਹਿਲਾਂ ਖਾਲੀ ਉਹ ਆ ਗਈ। ਕਾਹਦੇ
ਇਹਨਾਂ ਦਾ ਕੋਈ ਸਿਸਟਮ ਹੋਣਾ, ਇਹਨਾਂ ਦਾ ਸਿਸਟਮ ਹੋਣਾ ਕੋਈ ਆਪਣਾ।
ਹੈ? ਓਕੇ।
ਮਜ਼ਾ ਹੀ ਆ।
ਜੈ ਮਾਤਾ, ਜੈ ਮਾਤਾ।
प्रसाद लो सर, प्रसाद लेना ले लो, नारियल लेना ले लो भैया। प्रसाद जोड़े ला लो, मंदिर जोड़े ला लो, प्रसाद ले लो।
ਇਹ ਪ੍ਰਸਾਦ ਲੈ ਲਓ।
ਚੱਪਲੇ ਨਿਕਾਲੋ, ਜੋੜੇ ਉੱਤੇ ਰੱਖ ਲਓ, ਜੋੜੇ ਫ੍ਰੀ ਸੇਵਾ ਮਹਾਰਾਜ। ਜੋੜੇ ਲਾ ਲਓ ਦੋ ਚਾਰ ਬੰਦੇ ਲਾ ਲਓ, ਚੱਪਲਾਂ ਲਾ ਲਓ, ਪ੍ਰਸ਼ਾਦ ਦੇ ਲੈਣਾ ਲੈ ਲਓ।
ਕਰ ਮੈਂ ਕਿਹਾ ਉਹ ਗੋਬਿੰਦ ਸਾਗਰ ਝੀਲ ਆ।
ਕਾਫੀ ਪਾਣੀ ਹੈ ਇਸ ਵਾਰ ਤਾਂ, ਬਹੁਤ ਪਾਣੀ ਹੈ।
ਹਾਂ, ਹਨਾ। ਜੈ ਮਾਤਾ, ਜੈ ਮਾਤਾ ਦੀ, ਜੈ ਮਾਤਾ, ਜੈ ਮਾਤਾ ਦੀ।
ਜੈ ਮਾਤਾ ਦੀ, ਜੈ ਮਹਾਮਾਇਆ,
ਠੀਕ ਹੈ। ਅੱਛਾ,
ਜੈ ਮਾਤਾ ਕੀ ਜੈ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।
ਆਹ ਤਾਂ ਮੰਦਰ ਹੀ ਹੈ।
ਆ ਧੂਣਾ ਜੀ ਮਾਤਾ ਦਾ। ਜੈ ਮਾਤਾ ਇਹ ਮੇਰੇ ਜੈ ਮਾਤਾ।
ਆਇਓ ਕੰਪਨੀ ਬਣਾਈ ਅੱਜ।
ਲਓ ਜੀ, ਪ੍ਰਿੰਸ ਹੀ ਪ੍ਰਸ਼ਾਦ ਖਾਂਦਾ। ਪ੍ਰਿੰਸ ਜੰਮੀ ਆ ਨਾ, ਪ੍ਰਿੰਸ ਤਾਂ ਬਹੁਤ ਲਾਇਕ ਕਰਦਾ, ਗੁਰਦੁਆਰੇ 'ਚ ਵੀ ਇੱਦਾਂ ਹੀ ਕਰਦਾ ਆ ਨਾ। ਹੁਣ ਹਰਦੀਪ ਨੂੰ ਹੋਰ ਭੇਜਿਆ ਲੈਣ। ਪ੍ਰਿੰਸ ਲਾਇਕ ਕਰਦਾ ਪ੍ਰਸ਼ਾਦ ਹੈ ਨਾ।
ਗਾਇਸ, ਦੇਖੋ ਇਹ ਬਾਕੀ।
ਨਾ ਪ੍ਰਿੰਸੀ, ਇੱਦਾਂ ਨਹੀਂ, ਉਹ ਫਿਰ ਵਾਈਟ ਕਰ ਦਿੰਦੇ,
ਐਤਕੀ ਪਾਣੀ ਬਹੁਤ ਆ ਇਹ। ਇਹ ਬਹੁਤ ਪਾਣੀ ਇਸ ਵਾਰ। ਗਰਮੀ ਗਰਮੀ ਆ, ਮੰਨ ਲਓ ਘੱਟ ਨਹੀਂ ਹੁੰਦੀ ਪਾਣੀ ਦੀ। ਨਹੀਂ ਤਾਂ ਪਾਣੀ ਬਹੁਤ ਡਾਊਨ ਹੁੰਦਾ ਵਾਲੇ ਆ।
ਵਾਈਟ ਕਰ ਦਿੰਦੇ ਆ ਇਹ।
ਇਹ ਵੀ ਭਰੇ ਪਏ ਨਾ? ਨਹੀਂ, ਆਹ ਖਾਲੀ ਹੁੰਦੇ ਸਾਰੇ। ਅੱਛਾ, ਆ ਖੱਡੇ ਜੇ ਆ ਇੱਧਰ, ਇੱਧਰਲਾ ਪਾਣੀ। ਹਾਂ, ਇੱਧਰ ਖਾਲੀ ਹੈ ਜਗ੍ਹਾ ਪਰ ਡਾਊਨ ਹੁੰਦੀ ਆ।
ਚਲੋ ਇਹ ਘੁੰਮ ਕੇ ਇੱਧਰ ਆਇਆ ਵਾ ਨਾ,
ਇਹ ਭਰ ਜਾਂਦੀ ਹੈ। 100 ਕਿਲੋਮੀਟਰ ਪਿੱਛੇ ਲੰਬੀ ਹੈ ਇਹ।
ਬਹੁਤ ਦੂਰ ਪਈ, ਉਹ ਡਾਕ ਲੱਗ ਜਾਂਦੀ ਨਾ ਪਿੱਛੇ ਨੂੰ।
ਗੋਬਿੰਦ ਸਾਗਰ ਝੀਲ ਆ ਸਾਰੀ ਉਹ।
ਗੱਪੇ ਬਾਕੀ ਆਪਣੇ ਬੰਦੇ ਅੱਗੇ ਵੀ ਲੱਗੇ ਵੇ ਆ।
ਗਾਇਸ, ਗਾਇਸ, ਗਾਇਸ,
ਹਾਂ ਦੱਸ।
ਆ ਦੇਖੋ ਬੂਟਾ।
ਆ ਪ੍ਰਿੰਸ ਨੇ ਲਈਆਂ ਜੀ ਬੋਟ,
ਇਹ ਵਾੜ ਬਣਾਉਂਦੀਆਂ।
ਦਿਖਾਵਾਂ ਉਹਨਾਂ ਨੂੰ।
ਦੇਖ ਲਓ।
ਇਹ ਆ ਜੀ, ਅਸੀਂ ਛੋਟੇ ਹੁੰਦੇ ਸੀ ਜਦੋਂ ਤਾਂ ਇਹ ਛੋਟੀ ਪਰਾਤ 'ਚ ਪਾਣੀ ਭਰ ਕੇ ਤੇ ਇੱਕ ਪਾਣੀ ਇਹਨਾਂ 'ਚ ਪਾ ਦੇਣਾ, ਜਿਹੜੀਆਂ ਹੱਥ ਪਿੱਛੇ ਹੋਲ ਨਾ ਦੋ, ਜਿਹੜੇ ਹੋਲ ਆਹ this one ਆ ਥੱਲੇ, ਇਹਨੂੰ ਪਾਣੀ ਨਾਲ ਭਰ ਦੇਣਾ।
ਹਾਂਜੀ। ਇਹ ਐਵੇਂ ਵਾਰ ਵਾਰ ਲੱਗਦੇ ਨੇ।
ਫਿਰ ਇੱਥੇ ਅੰਦਰ ਪਾਣੀ ਇਹਦੇ 'ਚ ਕਪੂਰ ਜਲਾ ਦੇਣਾ।
ਹਾਂਜੀ।
ਇਹਦੇ 'ਚ ਬਫਰ ਜਦੋਂ ਇੱਥੇ ਸਟੀਮ ਬਣ ਜਾਣੀ, ਇਹਨੇ ਪਿੱਛੇ ਨੂੰ ਪੁਸ਼ ਕਰਨਾ, ਫਿਰ ਅੱਗੇ ਨੂੰ ਜਾਈ ਜਾਣਾ, ਫਿਰ ਚੱਲੂਗੀ ਇਹ।
ਹਾਂਜੀ। ਮਜ਼ਾ ਹੀ ਆਣਾ ਹੁਣ।
ਮਜ਼ੇ ਆ ਜਾਣਾ।
ਅੱਜ ਹਾਂਜੀ।
ਕਿੱਦਾਂ ਡਨ ਆ? ਹਰਦੀਪ ਨਾਲ ਵੀ ਡਨ ਹੋ ਗਏ। ਚਲੋ ਜੀ ਫਿਰ। ਹਾਂ ਕੂਰੀਆਂ, ਹਾਂ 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 ਬਾਈ ਬੜੀਆਂ ਖਾਧੀਆਂ ਇਹ ਤੋੜ ਤੋੜ ਕੇ। ਇਹ ਯਾਰ ਤਾਜ਼ੀਆਂ ਵੀ ਹੋਣਗੀਆਂ, ਕਈ ਫੋਕੀਆਂ ਹੁੰਦੀਆਂ ਹੈਂ। ਤੇ ਲੂਣ ਜ਼ਿਆਦਾ ਪਾਤਾ ਯਾਰ। ਨਹੀਂ ਨਹੀਂ ਜ਼ਿਆਦਾ ਨਹੀਂ, ਲੂਣ ਜ਼ਿਆਦਾ ਨਹੀਂ। ਹੋ ਗਈ।
ਉਹ ਬਾਕੀ।
ਚੱਲੇ ਆ ਜੀ ਵਿੱਚ ਤੇ ਟਿੰਬਲ ਟ੍ਰੇਨ 'ਚ ਬੈਠ ਗਏ ਆ ਤੇ ਆ ਵਾਪਸੀ ਆ।
ਉਹ
ਚਲੋ ਜੀ। ਪ੍ਰਿੰਸ ਕਿੱਦਾਂ, ਹੈਪੀ?
ਵਧੀਆ।
ਫਿਰ ਆਪਣੇ ਜਿਹੜੇ ਤੁਹਾਡੇ ਸਬਸਕ੍ਰਾਈਬਰ ਉਹਨਾਂ ਨੂੰ ਕੀ ਕਹੋਗੇ ਤੁਸੀਂ?
ਹਾਂਜੀ। ਵੇਟ।
ਹੈਂ, ਕੀ ਦੱਸਿਆ ਫਿਰ?
ਹਾਂ।
ਦੱਸੋ ਫਿਰ ਕੁਛ, ਕੀ ਕਰਿਆ, ਕੀ ਲਿਆ ਕਰਿਆ, ਖਾਧਾ, ਕੀ ਲਿਆਂਦਾ?
ਅੱਜ ਅਸੀਂ boat ਲਿਆਏ ਨਾਲ ਅਸੀਂ ਹੁਣ ਟੈਂਪਲ ਟ੍ਰੇਨ ਚ ਜਾਂਦੇ।
Excuse me, oh my God. ਜੀ ਪ੍ਰਿੰਸ ਬਹੁਤ ਖੁਸ਼ ਆ ਜੀ, ਹੱਦ ਤੋਂ ਵੱਧ ਖੁਸ਼ ਆ, ਹੱਦ ਤੋਂ ਵੱਧ।
ਮੈਂ ਪਿੱਛੇ ਤੋਂ ਦੇਖੂੰਗਾ ਜਿਸ ਖਾਲੀ ਦੀ ਬੋਟ।
ਪ੍ਰਿੰਸ ਦਾ ਕੋਈ ਖੁਸ਼ੀ ਦਾ ਟਿਕਾਣਾ ਨਹੀਂ ਹੈਗਾ। ਬਹੁਤ ਵਧੀਆ ਦਰਸ਼ਨ ਹੋ ਗਏ ਜੀ। ਰਸ਼ ਚੰਗਾ ਸੀਗਾ ਹਨਾ, ਛੁੱਟੀ ਕਰਕੇ ਰਸ਼ ਚੰਗਾ ਸੀਗਾ। ਤੇ ਬਾਕੀ ਚਲੋ ਥੱਲੇ ਜਾਂਦੇ ਆ ਜੀ, ਇੱਥੇ ਗੱਡੀਆਂ ਖੜੀਆਂ ਕਰੀਆਂ, ਚਾਹ ਪਾਣੀ ਪੀਂਦੇ ਆ, ਉੱਥੋਂ ਫਿਰ ਨਿਕਲਦੇ ਆ ਘਰ ਨੂੰ। ਬਾਕੀ ਸਵਾਰੀਆਂ ਸਾਡੀਆਂ ਅਜੇ ਆ ਰਹੀ, ਅਜੇ ਸਵਾਰੀਆਂ ਪਹੁੰਚੀਆਂ ਨਹੀਂ ਸਾਡੀਆਂ।
ਇਹ ਟੈਂਪਲ।
ਆ ਗਈਆਂ, ਆ ਗਏ ਜਸਕਰਨ ਹੀ ਆ ਗਏ, ਹਰਦੀਪ ਆਪੇ ਨਹੀਂ ਆਹ ਦੇ ਆ ਗਏ, ਆਹ ਦੇ। ਚਲੋ ਜੀ, ਤੁਹਾਡੇ ਕੋਲ ਰੋਟੀ ਖਾ ਕੇ ਗਏ ਸੀ।
ਕੋਈ ਗੱਲ ਨਹੀਂ ਭਾਜੀ, ਬੈਠੋ, ਖਾਣਾ ਬੜੀ ਮਿਲੇਗੀ, ਘਰ ਵਰਗਾ ਕੋਈ ਚੱਕਰ ਨਹੀਂ।
ਹਾਂ ਲਓ ਜੀ, ਇਹ ਆ ਅਸੀਂ ਪਿਛਲੇ ਸਾਲ ਆਏ ਸੀ ਤੇ ਇੱਥੇ ਰੋਟੀ ਖਾ ਕੇ ਗਏ ਆ।
ਰਿੰਕੂ ਟੇਬਲ ਸਾਫ ਕਰ ਛੋਟੂ।
ਲਓ ਜੀ, ਪ੍ਰਸ਼ਾਦਾ ਪਾਣੀ ਛਕ ਲਿਆ, ਚਾਹ ਪੀ ਲਈ, ਵਾਪਸੀ ਕਰ ਲਈ ਘਰ ਦੀ। ਤੇ ਹਰਦੀਪ ਹੁਣੀ ਪਿੱਛੇ ਆਉਂਦੇ ਆ। ਤੇ ਬਾਕੀ ਚਲੋ ਠੀਕ ਹੈ ਜੀ। ਲਓ ਜੀ, ਘਰ ਪਹੁੰਚ ਗਏ ਜੀ,
ਗਾਇਸ,
ਘਰ ਵਾਪਸ ਆ ਗਏ ਜੀ। ਥੱਕ ਹੋ ਗਿਆ ਬਹੁਤ ਜ਼ਿਆਦਾ।
ਗਾਇਸ,
ਹਾਂਜੀ, ਦੱਸੋ।
ਮੈਂ ਗੱਡੀ 'ਚ ਤੁਹਾਨੂੰ ਪਤਾ ਕਿਆ ਕੀਤਾ? ਮੈਂ ਬੈਠਾ ਸੀ, ਮੈਨੂੰ ਨੀਂਦ ਆਉਣ ਲੱਗ ਗਈ, ਮੈਂ ਸੌਂ ਗਿਆ। ਫਿਰ
thank you ਤਾਂ ਕਰਦੇ ਕਰ ਯਾਰ ਪਤੰਦਰਾ, ਤੈਨੂੰ ਹੁਣ ਤੂੰ ਭੁੱਲਣ ਲੱਗ ਗਿਆ ਵੱਡਾ ਹੋ ਕੇ।
ਨਹੀਂ।
ਤੇ thank you ਕਰੇ ਕਰ ਜਿੱਦਾਂ ਅੱਗੇ ਕਰਦਾ ਹੁੰਦਾ ਸੀ।
ਦੱਸਣਾ ਹਜੇ ਮੈਂ ਮਿਸ ਮੈਂ ਦੱਸਣਾ ਹੀ ਆ।
ਨਹੀਂ, ਚੱਲ ਦੱਸ ਫਿਰ, ਚਲੋ।
ਫਿਰ ਅਸੀਂ ਆ ਗਏ ਘਰ, ਹੁਣ ਅਸੀਂ ਘਰ ਆ। Thank you ਜਿਨ੍ਹਾਂ ਦਾ, thank you ਜਿਨ੍ਹਾਂ ਦਾ।
ਕਿਆ ਕਿਆ?
ਮੈਂ ਭੁੱਲ ਗਿਆ।
ਹਰ ਤੇਰੀ ਆ, ਦੇਖ ਲਓ ਜੀ, ਇਹਨੂੰ ਸਿਖਾਉਣਾ ਪੈਂਦਾ, ਮੈਂ ਕਿਆ ਕਰਾਂ ਇਹਨੂੰ। ਚਲੋ ਠੀਕ ਹੈ ਜੀ, ਮਾਤਾ ਰਾਣੀ ਦੇ ਦਰਸ਼ਨ ਕਰਕੇ ਆ ਗਏ ਆ, ਬਹੁਤ ਵਧੀਆ ਦਰਸ਼ਨ ਹੋਏ ਆ। ਤੇ ਉੱਧਰ ਦਾ ਵੈਦਰ ਬਹੁਤ ਸੋਹਣਾ ਜੀ, ਥੱਲੇ ਆਪਣੇ ਧੁੰਦ ਸੀਗੀ ਬਹੁਤ ਜ਼ਿਆਦਾ।
ਗਾਇਸ,
ਤੇ ਚਲੋ ਠੀਕ ਹੈ ਜੀ, ਸਿਹਤਾਂ ਦਾ ਖਿਆਲ ਰੱਖਿਓ ਤੇ ਮਿਲਦੇ ਆ ਕਿਸੇ ਨਵੇਂ ਬਲੌਗ ਦੇ ਨਾਲ। ਰੱਬ ਰਾਖਾ।
ਰੱਬ ਰਾਖਾ।